ਬਠਿੰਡਾ ਦੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। 48 ਘੰਟੇ ਵਿੱਚ 22 ਤੋਲੇ ਦੇ ਲਗਭਗ ਚੋਰੀ ਕੀਤਾ ਸੋਨਾ ਕੀਤਾ ਬਰਾਮਦ, ਚੋਰ ਨੂੰ ਕੀਤਾ ਗਿਆ ਗ੍ਰਿਫਤਾਰ। 19 ਅਤੇ 20 ਦੀ ਦਰਮਿਆਨੀ ਰਾਤ ਨੂੰ ਬਠਿੰਡਾ ਦੇ ਮਾਡਲ ਟਾਊਨ HIG ਕੁਆਟਰਾਂ ਦੇ ਵਿੱਚ ਇੱਕ ਘਰ ਦੇ ਅੰਦਰ 22 ਤੋਲੇ ਦੇ ਲਗਭਗ ਸੋਨਾ ਅਤੇ ਨਕਦੀ ਅਤੇ ਹੋਰ ਸਮਾਨ ਚੋਰੀ ਹੋ ਗਿਆ ਸੀ, ਜਿਸ ਨੂੰ ਲੈ ਕੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਗਿਆ ਅਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਚੋਰ ਨੂੰ ਚੋਰੀ ਕੀਤਾ 22 ਤੋਲੇ ਦੇ ਲਗਭਗ ਸੋਨਾ ਅਤੇ ਉਸਦੇ ਕੋਲੋਂ ਨਕਦੀ ਜਿਹੜੀ ਉਹ ਬਰਾਮਦ ਕਰਾ ਲਈ ਗਈ ਤੇ ਚੋਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਤੇ ਮੁਕੱਦਮਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਉਹ ਲੋਕ ਜਿਨ੍ਹਾਂ ਦੇ ਘਰ ਹੋਈ ਸੀ ਚੋਰੀ ਤੇ ਪੁਲਿਸ ਦੇ ਉੱਚ ਉੱਚ ਅਧਿਕਾਰੀ।
ਫਿਰ ਬਾਰ-ਬਾਰ ਕਿੱਥੇ ਕਰਾਂਗੇ ਆਪਾਂ? ਇੱਕ ਮਿੰਟ।
ਆ ਜਾ ਫਿਰ ਕਿਤੇ।
ਇੱਕ ਮਿੰਟ, ਚਲੋ ਹਾਂਜੀ।
ਬਰਾਬਰ ਲਾ, ਬਰਾਬਰ ਬਰਾਬਰ।
ਇਹ ਬਰਾਬਰ ਹੀ ਲਾਵਾਂ, ਔਨ ਕਰ ਦਿੰਦਾ। ਇਹ ਆ ਲਓ।
ਹਾਂਜੀ ਮਾਤਾ ਜੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਊਸ਼ਾ ਰਾਣੀ ਹੈ।
ਇੱਕ ਚੋਰੀ ਹੋਈ ਸੀ, ਪੁਲਿਸ ਨੇ ਉਹ ਚੋਰੀ ਲੱਭ ਕੇ ਦਿੱਤਾ, ਚੋਰੀ ਦਾ ਸਮਾਨ ਹੈ।
ਹਾਂ ਬੇਟੇ।
ਕਿੰਨੀ ਕੁ ਖੁਸ਼ੀ ਹੈ?
ਮੈਨੂੰ ਬੇਟੇ ਜਿੰਨੀ ਤੁਸੀਂ ਕਹੋਗੇ ਮੈਂ ਉਹਦਾ ਬਿਆਨ ਕਰ ਨਹੀਂ ਸਕਦੀ।
ਜਦੋਂ ਚੋਰੀ ਹੋ ਗਈ ਸੀ, ਕਿੰਨਾ ਕੁ ਸਦਮਾ ਲੱਗਿਆ?
ਮੈਨੂੰ ਬੇਟੇ ਬਸ ਪੁੱਛੋ ਨਾ ਬੇਟੇ, ਮੈਂ ਤਾਂ ਟੀਕੇ ਤੇ ਟੀਕੇ ਲਵਾਈ ਜਾਂਦੀ ਹਾਂ।
ਇਹ ਜਿਹੜਾ ਗੋਲਡ ਸੀਗਾ, ਇਹਦੇ ਨਾਲ ਤੁਹਾਡੀਆਂ ਯਾਦਾਂ ਵੀ ਕੋਈ ਜੁੜ ਗਈਆਂ ਸੀਗੀਆਂ?
ਮੇਰੀ 55 ਸਾਲ ਵਿਆਹ ਵੇਲੇ ਦਾ ਹੀ ਹੈਗਾ ਬੇਟੇ ਮੇਰਾ, ਮਦਰ ਦਾ ਹੀ ਪਾਏ ਹੋਏ ਆ ਸਾਰੇ।
ਇਹ ਜਿਹੜਾ ਚੋਰ ਸੀ, ਤੁਸੀਂ ਇਹਨੂੰ ਜਾਣਦੇ ਹੋ ਇਕੱਲੇ?
ਨਹੀਂ ਬੇਟੇ, ਮੈਂ ਕੁਛ ਨਹੀਂ।
ਫਿਰ ਕਿਵੇਂ ਘਰੇ ਵੜਿਆ ਇਹ ਆਪਣੇ?
ਬੇਟੇ, ਸਾਡੇ ਚੱਲ ਰਹੀ ਸੀਗੀ ਕੰਸਟਰਕਸ਼ਨ ਚੱਲੀ ਜਾਂਦੀ ਹੈ, ਉਹ ਨੀਚੇ ਤਾਂ ਖੁੱਲ੍ਹਾ ਹੀ ਸੀ।
ਠੀਕ ਹੈ ਜੀ।
ਉੱਤੋਂ ਮਤਲਬ ਕਿ ਸਾਡੀ ਜਿਹੜੀ ਜਾਲੀ ਸੀਗੀ ਤੇ ਦਰਵਾਜ਼ਾ ਸੀ, ਉਹ ਪਟਾ ਕੇ ਸਿਉਂਖ ਲੱਗੀ ਹੋਈ ਸੀਗੀ ਵੀ ਉਹਨੂੰ ਕਰਵਾਇਆ ਪਲਸਤਰ ਸੀ। ਉਹ ਫਿਰ ਹਲੇ ਲੱਗਣਾ ਨਹੀਂ ਸੀ ਕੁਛ। ਉਹ ਮੂਹਰੇ ਬੇਟੇ ਨੇ ਕੀ ਕੀਤੀ, ਜਾਲੀ ਲਾਤੀ, ਮੂਹਰੇ ਸਿਲੰਡਰ ਰੱਖਤਾ ਤੇ ਵੀ ਚਲੋ ਜਾਲੀ ਬਿੱਲੀ ਤੋਂ, ਅਸਲ ਤਾਂ ਸਾਨੂੰ ਬਿੱਲੀ ਦਾ ਡਰ ਸੀ ਵੀ ਅੰਦਰ ਆ ਗਈ।
ਚੋਰਾਂ ਬਾਰੇ ਤਾਂ
ਚੋਰ ਦੀ ਤਾਂ ਸਾਨੂੰ ਹੈ ਹੀ ਨਹੀਂ ਸੀ ਵੀ ਬਿੱਲੀ ਆ ਗਈ, ਸਾਡਾ ਨੁਕਸਾਨ ਕਰ ਜੂ ਕੁਛ ਤੇ।
ਕੀ ਕਹੋਗੇ, ਪੁਲਿਸ ਨੇ 48 ਘੰਟੇ ਵਿੱਚ ਵਿੱਚ ਚੋਰ ਫੜ ਲਿਆ?
ਹਾਂ ਹਾਂ ਬੇਟੇ।
ਕੀ ਕਹਿਣਾ ਚਾਹੋਗੇ ਪੁਲਿਸ ਨੂੰ ਜੀ?
ਮੈਂ ਤਾਂ ਜੀ ਇਹਨਾਂ ਦਾ ਤੁਹਾਨੂੰ ਕਹਤਾ ਵੀ ਧੰਨਵਾਦ ਕਰ ਰਹੀ ਹਾਂ ਤੇ ਮੈਂ ਇਹਨਾਂ ਦਾ ਕੁਝ ਵੀ ਨਹੀਂ ਦੇਣ ਦੇ ਸਕਦੀ, ਜਿਹੜੇ ਮੇਰੇ ਬੱਚਿਆਂ ਦਾ, ਮੇਰੇ ਬੱਚੇ ਹੀ ਹੈ ਇਹ ਪੁਲਿਸ ਵਾਲੇ ਵੀ।
ਧੰਨਵਾਦ।
ਇਹ ਮੇਰਾ ਬੇਟਾ ਛੋਟਾ, ਉਹ ਵੱਡੇ ਹੈ ਮੇਰੇ, ਜਿਨ੍ਹਾਂ ਨੇ ਮੈਨੂੰ ਇੰਨੀ ਮੇਰੀ ਮਦਦ ਕਰਕੇ ਤੇ
ਸਮਾਨ
ਮੈਨੂੰ ਮਾਂ ਦੇ ਰੂਪ ਦੇ ਵਿੱਚ ਮੰਨ ਕੇ ਉਹਨਾਂ ਨੇ ਇਹ ਕਿਹਾ ਸੀ, ਕਹਿੰਦੇ DSP ਨੇ, ਕਹਿੰਦੇ ਵੀ, ਮਾਤਾ ਜੀ, ਸਾਨੂੰ ਤੁਸੀਂ ਮਾਂ ਦਿਸ ਰਹੇ ਹੋ।
ਸਾਨੂੰ ਮਾਂ ਦੱਸਦੇ, ਅਸੀਂ ਤੁਹਾਡਾ ਕਰਾਂਗੇ, ਤੁਸੀਂ ਹੌਸਲਾ ਰੱਖੋ।
ਠੀਕ ਠੀਕ ਹੈ।
ਸੁਨੀਲ ਕੁਮਾਰ ਗੁਪਤਾ ਜੀ।
ਸੁਨੀਲ ਕੁਮਾਰ ਜੀ, ਜਿਹੜੀ ਚੋਰੀ ਹੋਈ ਸੀ, ਪਹਿਲਾਂ ਤਾਂ ਚੋਰੀ ਹੋਈ ਕਦੋਂ ਸੀ ਤੇ ਕਿਵੇਂ ਹੋਈ?
ਇਹ ਚੋਰੀ ਹੋਈ ਹੈ ਜੀ, ਮੈਂ 12:30 ਵਜੇ 19 ਤਰੀਕ ਨੂੰ, 20 ਹੋ ਗਈ ਸੀ, 20 ਤਰੀਕ ਨੂੰ ਸਵੇਰੇ 12:30 ਵਜੇ ਮੈਂ ਮਤਲਬ ਚਿਰਾਗ ਸੀਗੇ, ਦੁਆ ਸਲਾਮ ਕਰਕੇ ਮੈਂ ਸੁੱਤਾ ਜੀ। ਉਸ ਤੋਂ ਬਾਅਦ 2 ਵਜੇ ਮੰਮੀ ਉੱਠਿਆ, ਲਾਈਟਾਂ ਜਗ ਰਹੀਆਂ ਸੀ ਘਰ ਦੀਆਂ ਸਾਰੀਆਂ। ਮੰਮੀ ਨੂੰ ਐ ਸੀ ਕਿਉਂਕਿ ਸਾਡੇ ਘਰ ਕੰਸਟਰਕਸ਼ਨ 13 ਮਹੀਨੇ ਹੋ ਗਏ ਚੱਲਦੀ ਨੂੰ ਜੀ, ਅਸੀਂ ਨਾ ਲਾਈਟਾਂ ਛੱਡ ਲੈਂਦੇ ਹਾਂ, ਤੁਰਦੇ ਫਿਰਦੇ ਰਹਿੰਦੇ ਹਾਂ, ਅੱਧੇ ਪੌਣੇ ਘੰਟੇ ਬਾਅਦ ਦੇਖਦੇ ਚੈੱਕ ਕਰਦੇ ਰਹਿੰਦੇ ਹਾਂ ਵੀ ਕੋਈ ਮਤਲਬ ਐਦਾਂ ਦੀ ਵਾਰਦਾਤ ਕਦੇ ਵੀ ਨਹੀਂ ਹੋਈ। ਮੇਰੇ ਘਰੇ ਕਿੰਨੀ ਮਿਸਤਰੀ ਆ ਗਏ, ਮਜ਼ਦੂਰ ਲਾ ਕੇ ਚਲੇ ਗਏ। ਤਾਂ ਉਹ ਕਿਆ ਹੋਇਆ ਵੀ 12:30 ਮੈਂ ਸੋਇਆ, ਮੈਂ ਕਿਹਾ ਚਲੋ ਹੁਣ ਮੈਂ ਕਰਦਾ, ਤੇ 2 ਵਜੇ ਮੰਮੀ ਨੇ ਦੇਖਿਆ ਲਾਈਟ ਜਗੀ, ਇਹਨਾਂ ਨੇ ਸੋਚਿਆ ਵੀ ਮੈਂ ਹੁਣੀ ਸੁੱਤਾ ਵੀ ਚਲ ਮੈਂ ਜਗਾਤੀ ਹੋਣੀ ਹੈ, ਵੀ ਅਸੀਂ ਜਗਾਉਂਦੇ ਹੀ ਰਹਿੰਦੇ ਹਾਂ। ਪਰ ਜਦੋਂ ਮੈਂ 3 ਵਜੇ ਉੱਠ ਕੇ ਦੇਖਿਆ ਵੀ ਲਾਈਟ ਮੰਮੀ ਦੇ ਕਮਰੇ ਦੀ ਕਿਵੇਂ ਜਗੀ ਜਾਂਦੀ ਹੈ, ਮੈਂ ਭੱਜ ਕੇ ਮੰਮਾ ਨੂੰ ਉਠਾਇਆ ਤਾਂ ਮੰਮਾ ਹੜਬੜਾ ਕੇ, ਐਕਚੁਅਲੀ ਕੀ ਹੈ, ਮੰਮੀ ਪਰਸ ਹਮੇਸ਼ਾ ਆਪਣੇ ਕਸਟਡੀ 'ਚ ਰੱਖਦੇ ਹੁੰਦੇ ਸੀ। ਉਦੋਂ ਮੰਮੀ ਤੋਂ ਮੈਂ 1000 ਰੁਪਇਆ ਲਿਆ ਸੀ, ਮੈਂ ਮਿਸਤਰੀ ਨੂੰ ਦੇਣਾ ਸੀ। ਮੈਂ ਕਿਹਾ ਮੰਮਾ 1000 ਰੁਪਇਆ ਦਿਓ। ਉਹ ਕਦੇ ਕੁਦਰਤੀ ਮੰਮੀ ਆਪਣੇ ਵਾਲੇ ਕਮਰੇ 'ਚ ਬੈੱਡ ਤੇ ਰੱਖ ਕੇ ਭੁੱਲ ਗਏ, ਦਿਮਾਗ 'ਚੋਂ ਨਿਕਲ ਗਿਆ ਇਹਨਾਂ ਦੇ ਵੀ ਮੈਂ ਮੇਰਾ ਪਰਸ। ਉਹ ਤਾਂ ਮੰਮੀ ਹੜਬੜਾ ਕੇ ਫਟਾਫਟ 3 ਵਜੇ ਉੱਠੇ, ਕਹਿੰਦੇ ਮੇਰਾ ਤਾਂ ਕਾਕੇ ਪਰਸ ਪਿਆ ਸੀ ਉੱਥੇ, ਭੱਜ ਕੇ ਫਟਾਫਟ, ਮੈਂ ਜ਼ਿੰਦਗੀ 'ਚ ਉਹਨਾਂ ਨੂੰ ਭੱਜਦੇ ਨਹੀਂ ਦੇਖਿਆ ਕਿਉਂਕਿ ਹੈਂਡੀਕੈਪ ਹੈ, ਫਟਾਫਟ ਉੱਧਰ ਭੱਜ ਦੱਬ ਕੇ ਵੱਜੇ ਜੀ ਜਾ ਕੇ। ਬਸ ਇਹ ਤਾਂ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਏ ਜੀ, ਪਿੱਟਣ ਲੱਗ ਗਏ, ਮਤਲਬ ਐ ਸਮਝੋ ਵੀ ਦਿਮਾਗ 'ਤੇ ਬੋਝ ਪੈ ਗਿਆ। ਫਿਰ ਮੈਂ ਗੁਆਂਢੀਆਂ ਨੂੰ ਜਗਾਇਆ, ਸਾਰੇ ਗੁਆਂਢੀਆਂ ਨੇ ਆ ਕੇ ਮੇਰੀ ਮਦਰ ਨੂੰ ਸੰਭਾਲਿਆ ਵੀ ਮੇਰੀ ਤਾਂ ਦਸਾਂ ਨੌਹਾਂ ਦੀ 55 ਸਾਲ ਦੇ ਮੇਰੀ ਮਾਂ ਦੇ, ਮੇਰੀ ਸੱਸ ਦੇ ਗਹਿਣੇ ਵੀ ਮੇਰੇ ਤਾਂ ਕਾਕਾ ਗਏ ਸਾਰਾ ਕੁਝ 50,000।
ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਬੜੀ ਜਲਦੀ ਉਹਨਾਂ ਨੇ ਟ੍ਰੇਸ ਕਰ।
ਬਹੁਤ ਐਸਐਸਪੀ ਮੈਡਮ ਦੇ ਅਸੀਂ ਦਿਲੋਂ ਧੰਨਵਾਦ ਆਂ ਵੀ ਸਾਨੂੰ ਸਾਡੇ ਜ਼ਿਲ੍ਹੇ ਨੂੰ ਇੰਨੇ ਅੱਛੇ ਮਤਲਬ ਮੈਡਮ ਮਿਲੇ ਹੈ ਵੀ ਜ਼ਿਲ੍ਹੇ ਦੀਆਂ ਮਤਲਬ ਵਾਰਦਾਤਾਂ ਘਟੀਆਂ ਹੈ। ਇਹੋ ਜਿਹੇ ਕੰਮ ਹੋ ਰਹੇ ਆ ਤਾਂ ਇਹਦੇ ਨਾਲ ਤਾਂ ਐਂ ਲੱਗ ਰਿਹਾ ਵੀ ਬਠਿੰਡਾ ਸੇਫ ਹੈ, ਅਸੀਂ ਇਹ ਗੱਲ ਕਹਾਂਗੇ। ਬਾਕੀ ਇਹ ਸੀ ਵੀ ਮੈਂ ਉਦੋਂ 50,000 ਰੁਪਇਆ ਕਢਾ ਕੇ ਲਿਆ ਕੇ ਦਿੱਤਾ ਜੀ ਬੈਂਕ 'ਚ, ਮੰਮੀ ਨੂੰ ਪੈਨਸ਼ਨ ਸੀ, ਮੰਮੀ ਨੂੰ ਪੈਨਸ਼ਨਰ ਹੈਗੀ, ਟੀਚਰ ਰਿਟਾਇਰ ਹੋਏ ਆ। ਬਸ ਉਹ ਸਾਨੂੰ ਦੁੱਖ ਹੈ ਵੀ ਸਾਡੀ ਦਸਾਂ ਨੌਹਾਂ ਦੀ ਕਮਾਈ ਉਹ ਸਾਡੀ ਮਤਲਬ ਸਾਨੂੰ
ਲੱਗਦਾ ਕਈ ਵਾਰੀ ਆਪਾਂ ਜਲਦਬਾਜ਼ੀ ਕਰਦੇ ਹੁੰਨੇ ਆ ਵੀ ਪੁਲਿਸ ਨੂੰ ਜਲਦੀ ਕਰਨੀ ਚਾਹੀਦੀ ਹੈ ਕਾਰਵਾਈ, ਲੱਗਦਾ ਸਮਾਂ ਦੇਣਾ।
ਨਹੀਂ, ਸਾਨੂੰ ਯਕੀਨ ਇੰਨਾ ਕੁ ਦਵਾਤਾ ਸੀਗਾ ਕਿ ਮੇਰੇ ਮਦਰ ਥੋੜ੍ਹਾ ਜਿਹਾ ਇਮੋਸ਼ਨ ਸੀਗੇ, ਉਹ ਬਰਦਾਸ਼ਤ ਨਹੀਂ ਕਰ ਪਾ ਰਹੇ ਸੀ। ਅੱਜ ਸਵੇਰੇ ਵੀ ਇੰਜੈਕਸ਼ਨ ਲਵਾ ਕੇ ਸਵਾਇਆ ਇਹਨਾਂ ਨੂੰ, ਕੱਲ੍ਹ ਵੀ ਰਾਤੀ ਇੰਜੈਕਸ਼ਨ ਲਵਾਇਆ ਗਿਆ ਕਿਉਂਕਿ ਮੇਰੇ ਬੇਟੇ ਡਾਕਟਰ ਆ, ਉਹਨਾਂ ਨੇ ਆਪਣੇ ਦੋਸਤ ਨੂੰ ਬੁਲਾ ਕੇ ਟੀਕਾ ਲਵਾਇਆ। ਮਦਰ ਮੇਰੇ ਤਾਂ ਥੋੜ੍ਹਾ ਜਿਹਾ ਰਿਲੈਕਸ ਹੋਏ, ਫਿਰ ਰੋਣ ਲੱਗ ਜਾਂਦੇ ਸੀਗੇ ਜੀ। ਤਾਂ ਪਰ ਜਲਦਬਾਜ਼ੀ ਇਹ ਹੁੰਦਾ ਵੀ ਜਿਹਦੇ ਮਨ ਨੂੰ ਲੱਗੀ ਹੁੰਦੀ ਆ ਉਹਨੂੰ ਐਂ ਹੁੰਦਾ ਵੀ ਮੇਰਾ ਘੰਟੇ 'ਚ ਹੀ ਕੰਮ ਹੋ ਜੇ ਤਾਂ ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਗਾ। ਬਸ ਪਰ ਉਹ ਜਿਵੇਂ 48 ਘੰਟਿਆਂ ਦੇ ਵਿੱਚ ਸੋਲਵ ਕੀਤੀ ਹੈ ਤੇ ਇੱਕ ਬਸ ਕਹਿ ਰਿਹਾ ਵੀ ਇੱਕ ਚੈਨੀ ਨਹੀਂ ਮਿਲੀ ਤੇ ਜਿਵੇਂ ਕਹਿੰਦੇ ਮੇਰੇ ਦਸਾਂ ਨੌਹਾਂ ਦੀ ਮੇਰੀ ਪੈਨਸ਼ਨ ਸੀ, ਮੇਰੇ ਫਾਦਰ ਦੀ ਪੈਨਸ਼ਨ ਸੀ, ਡਾਲਰ ਸੀਗੇ ਜੀ, ਬਸ ਉਹ ਨਹੀਂ ਇਹ ਰਿਕਵਰ ਕਰ, ਮੈਂ ਬਸ ਕਹਿੰਦੇ ਆ ਵੀ ਮੇਰਾ ਰਹਿ ਗਿਆ। ਉਹ ਹਜੇ ਵੀ ਮੈਂ ਇਹਨਾਂ ਨੂੰ ਬਹੁਤ ਸਮਝਾਇਆ, ਮੈਂ ਕਿਹਾ ਮੈਮ ਐਸਐਸਪੀ ਮੈਡਮ ਦੀ ਬਹੁਤ ਜ਼ਿਆਦਾ ਵੱਡੀ ਇਹ ਉਪਲਬਧੀ ਹੈ ਵੀ ਇੱਦੂ ਵੱਡੀ 48 ਘੰਟਿਆਂ 'ਚ ਸੋਲਵ ਜੇ ਮੰਨ ਲਓ ਨਾ ਹੁੰਦੀ ਤਾਂ ਮੈਨੂੰ ਐਂ ਲੱਗਦਾ ਸੀ ਮੈਂ ਮੇਰੇ ਮਦਰ ਨੂੰ ਹੱਥੋਂ ਖੋ ਲੈਣਾ ਸੀ ਵੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ।
ਹੱਕ ਦੀ ਗੱਲ ਹੈ ਵੀ ਜਿਹੜੀ ਮਾਤਾ ਦਾ ਇਹ ਚੋਰੀ ਦਾ ਮਤਲਬ ਇਹ ਜਿਹੜਾ ਸਮਾਨ ਸੀਗਾ, ਉਹ ਚੋਰ ਚੋਰੀ ਕਰਕੇ ਲੈ ਗਿਆ ਸੀ। ਇੱਕ ਇਹ ਊਸ਼ਾ ਰਾਣੀ ਮਾਤਾ ਜੀ ਦਾ ਨੇ ਸੰਭਾਲ ਕੇ ਰੱਖਿਆ ਸੀ ਤੇ ਉਹ ਬੜਾ ਮਤਲਬ ਉਹ ਸਦਮੇ ਦੇ ਵਿੱਚ ਸੀ, ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਸਮਾਨ ਇਹ ਸਾਰਾ ਬਰਾਮਦ ਹੋ ਗਿਆ, ਤੇ ਉਹਨਾਂ ਦੇ ਵਿੱਚ ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ, ਤੇ ਬੜਾ ਉਹਨਾਂ ਨੇ ਪ੍ਰਮਾਤਮਾ ਨੂੰ ਦੁਆਵਾਂ ਦੇ ਰਿਹਾ ਵੀ ਇਹ ਵੀ ਮੇਰਾ ਸਾਰਾ ਸਮਾਨ ਪੁਲਿਸ ਨੇ ਬਰਾਮਦ ਕਰ ਲਿਆ।
ਠੀਕ ਹੈ।
ਮਿਤੀ 19 ਅਤੇ 20 ਜੂਨ ਦੀ ਦਰਮਿਆਨੀ ਰਾਤ ਨੂੰ ਇੱਥੇ HIG ਜਿਹੜੇ ਕਲੋਨੀ ਤੇ ਮਕਾਨ ਨੰਬਰ 1295, ਫੇਜ਼ ਨੰਬਰ 1, ਮਾਡਲ ਟਾਊਨ ਬਠਿੰਡਾ ਵਿਖੇ ਸ਼੍ਰੀ ਸੁਨੀਲ ਕੁਮਾਰ ਜੀ ਦੇ ਘਰ ਵਿੱਚੋਂ ਤਕਰੀਬਨ ਉਹਨਾਂ ਨੂੰ ਪਤਾ ਲੱਗਿਆ ਵੀ 3 ਵਜੇ ਦੇ ਲਗਭਗ ਇੱਕ ਬਹੁਤ ਵੱਡੀ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਸੀ, ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸੋਨੇ ਦੇ ਗਹਿਣੇ ਤੇ ਨਗਦੀ ਤੇ ਉਹਨਾਂ ਦਾ ਪਾਸਪੋਰਟ ਤੇ ਇੱਕ ਬੈਗ ਦੇ ਵਿੱਚੋਂ ਕਾਫੀ ਜਿਹੜਾ ਡਾਕੂਮੈਂਟਰੀ ਤੇ ਹੋਰ ਸਮਾਨ ਉਹ ਚੋਰੀ ਹੋ ਗਿਆ ਸੀ। ਤੇ ਜਿਹਦੇ ਸੰਬੰਧੀ ਅਸੀਂ ਪੁਲਿਸ ਵੱਲੋਂ ਮੁਕੱਦਮਾ ਨੰਬਰ 162 ਮਿਤੀ 22/6/2025 ਅੰਡਰ ਸੈਕਸ਼ਨ 305 ਏ, 331(4) BNS, ਜਿਹੜੀ ਪੁਰਾਣੀ 457, 380 IPC ਦੇ ਅਧੀਨ ਥਾਣਾ ਸਿਵਲ ਲਾਈਨਜ਼ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਮਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਤੇ ਇਸ ਮੁਕੱਦਮੇ ਦੀ ਸਾਡੇ ਪੁਲਿਸ ਮੁਲਾਜ਼ਮਾਂ ਦੁਆਰਾ, ਐਸਐਚਓ ਹਰਜੋਤ ਸਿੰਘ ਮਾਨ ਦੁਆਰਾ ਤੇ ਇਹਨਾਂ ਦੀ ਟੀਮ ਦੇ ਵਿੱਚ ਸਪੈਸ਼ਲ ਜਿਹੜਾ ਹੌਲਦਾਰ ਮਨਜੀਤ ਸਿੰਘ ਦੁਆਰਾ ਟੈਕਨੀਕਲ ਤਰੀਕੇ ਦੇ ਨਾਲ ਤੇ ਦੂਸਰਾ ਜਿਹੜਾ ਮੁਖਬਰ ਖਾਸ ਦੀ ਇਤਲਾਹ ਦੇ ਅਨੁਸਾਰ ਇਸ ਵਿੱਚੋਂ ਜਿਸ ਵਿਅਕਤੀ ਨੇ ਇਹ ਚੋਰੀ ਕੀਤੀ ਸੀ, ਉਹਨੂੰ ਅਸੀਂ 48 ਘੰਟੇ, ਚੋਰੀ ਹੋਣ ਤੋਂ 48 ਘੰਟੇ ਦੇ ਅੰਦਰ ਅੰਦਰ ਇੱਕ ਕਾਰ ਸਮੇਤ ਕਾਬੂ ਕਰਕੇ ਜਿਹੜਾ ਚੋਰੀ ਕੀਤਾ ਸਮਾਨ, ਜਿਹਦੇ ਵਿੱਚੋਂ ਤਕਰੀਬਨ 20 ਤੋਲੇ ਸੋਨੇ ਦੇ ਗਹਿਣੇ, ਜਿਨ੍ਹਾਂ ਵਿੱਚੋਂ ਇੱਕ ਜਿਹੜੀ ਤਿੰਨ ਚੈਨ ਸੋਨਾ ਤਕਰੀਬਨ 51 ਗ੍ਰਾਮ, ਚਾਰ ਚੂੜੀਆਂ ਸੋਨਾ 60 ਗ੍ਰਾਮ ਤੇ ਦੋ ਗਜਰੇ ਸੋਨਾ 34 ਗ੍ਰਾਮ, ਦੋ ਵੱਡੇ ਗਜਰੇ ਸੋਨਾ 50 ਗ੍ਰਾਮ ਤੇ ਇੱਕ ਚਾਂਦੀ ਦੀ ਮੂਰਤੀ ਸਿੱਕਾ ਟਾਈਪ 50 ਗ੍ਰਾਮ ਤੇ ਚਾਰ ਚਾਂਦੀ ਦੇ ਸਿੱਕੇ ਤੇ ਹੋਰ ਉਹਦੇ ਵਿੱਚ ਇੱਕ ਉਹਨਾਂ ਦੀ ਜਿਹੜੀ ਘਰ ਦੇ ਵਿੱਚੋਂ ਊਸ਼ਾ ਰਾਣੀ ਜੀ ਆ, ਉਹਨਾਂ ਦਾ ਪਾਸਪੋਰਟ ਤੇ ਉਹਨਾਂ ਦੇ ਕੁਝ ਸ਼ਨਾਖਤੀ ਕਾਰਡ ਤੇ ਉਹਨਾਂ ਦਾ ਇੱਕ ਜਿਹੜਾ ਹੈਂਡੀਕੈਪ ਦਾ ਸਰਟੀਫਿਕੇਟ ਤੇ ਇੱਕ ਵੱਡਾ ਪਰਸ ਤੇ ਇੱਕ ਹੋਰ ਛੋਟਾ ਪਰਸ, ਉਹ ਜਿਹੜਾ ਚੋਰੀ ਹੋਇਆ ਸੀ ਸਮਾਨ, ਉਹ ਅੱਜ ਅਸੀਂ 24 48 ਘੰਟੇ ਦੇ ਅੰਦਰ ਅੰਦਰ ਬਰਾਮਦ ਕਰਕੇ ਇਹ ਇੱਕ ਚੋਰ ਸੀ ਸੰਜੂ ਪੁੱਤਰ ਕਾਕਾ ਸਿੰਘ ਵਾਸੀ ਦੰਗਾ ਕਲੋਨੀ ਬਠਿੰਡਾ ਪਾਸੋਂ ਅਸੀਂ ਬਰਾਮਦ ਕੀਤਾ।
ਕਿੰਨੇ ਤੋਲੇ ਸੋਨਾ ਸੀਗਾ?
ਇਹ ਜਿਹੜਾ ਸੋਨਾ ਹੈ ਤਕਰੀਬਨ 20 ਤੋਲੇ ਦੇ ਲਗਭਗ ਸੋਨਾ, ਸੋਨੇ ਦੇ ਗਹਿਣੇ। ਇਹ ਚੋਰੀ ਘਰ ਦੇ ਵਿੱਚੋਂ ਰਾਤ ਸਮੇਂ ਜਦੋਂ ਪਰਿਵਾਰ ਸੁੱਤਾ ਹੋਇਆ ਸੀਗਾ ਤੇ ਇਹ ਸੰਜੂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਕੇ ਦਰਵਾਜ਼ਾ ਤੋੜ ਕੇ ਤੇ ਅੰਦਰ ਦਾਖਲ ਹੋ ਕੇ ਤੇ ਕਮਰੇ ਦੇ ਵਿੱਚੋਂ ਉਹਨਾਂ ਦਾ ਇਹ ਬੈਗ ਦੇ ਵਿੱਚ, ਇੱਕ ਲੇਡੀਜ਼ ਬੈਗ ਦੇ ਵਿੱਚ ਇਹ ਸਾਰਾ ਸਮਾਨ ਰੱਖਿਆ ਹੋਇਆ ਸੀ ਤੇ ਉਹ ਇਹ ਚੋਰੀ ਕਰਕੇ ਲੈ ਗਿਆ ਸੀ।
ਇਹ ਸੰਜੂ ਭੇਤੀ ਸੀ
ਤੇ ਹਾਂ, ਨਗਦੀ 50,000 ਰੁਪਈਏ ਦੇ ਲਗਭਗ ਨਗਦੀ ਵੀ ਸੀ। ਇਹ ਹਾਂਜੀ, ਆ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ 20 ਤੋਲੇ ਸੋਨਾ ਤੇ ਬਾਕੀ ਜਿਹੜਾ ਸਮਾਨ ਉਹ ਅਸੀਂ ਬਰਾਮਦ ਕਰ ਲਿਆ। ਉਹ ਅਜੇ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਤੇ ਹੁਣ ਪੁਲਿਸ ਰਿਮਾਂਡ ਲੈ ਕੇ ਉਹਦੀ ਵੀ ਅਸੀਂ ਬਰਾਮਦਗੀ।
ਸੰਜੂ ਦਾ ਆਉਣ ਜਾਣ ਸੀ ਕਿ ਇਹ ਸੰਜੂ ਕੰਮ ਕੀ ਕਰਦਾ ਵੀ ਉਹਨੂੰ ਇਹਨਾਂ ਦੇ ਘਰ ਦਾ ਭੇਤ ਸੀ?
ਇਹ ਜਿਹੜਾ ਸੰਜੂ, ਇਹ ਲਾਗੇ ਹੀ ਦੰਗਾ ਕਲੋਨੀ ਦੇ ਵਿੱਚ ਦਾ ਰਹਿਣ ਵਾਲਾ, ਦੰਗਾ ਪੀੜਤ ਕਲੋਨੀ ਦਾ ਇਹ ਰਹਿਣ ਵਾਲਾ ਤੇ ਇਹ ਜਿਹੜਾ ਵਿਹਲੜ ਟਾਈਪ ਨੌਜਵਾਨ ਆ। ਪਹਿਲਾਂ ਵੀ ਇਹਦੇ ਤੇ ਚਾਰ ਜਿਹੜੇ ਚੋਰੀ ਦੇ ਸੰਬੰਧੀ ਮੁਕੱਦਮੇ ਦਰਜ ਆ।
ਇਕੱਲਾ ਸੀ ਕਿ ਹੋਰ ਵੀ ਇਹਦੇ ਨਾਲ?
ਨਹੀਂ, ਇਹ ਇਕੱਲਾ ਹੀ ਫਿਗਰ ਹੋਇਆ।
ਸਰ, ਐਗਜ਼ੈਕਟਲੀ ਕਿੰਨੇ ਵਜੇ ਚੋਰੀ ਹੋਈ ਸੀ? ਕਿਉਂਕਿ ਘਰ ਦੇ ਕਹਿੰਦੇ ਲਾਈਟ ਜਗਦੀ 2 ਵਜੇ ਦੇਖਣ ਲਾਈਟ ਜਗਦੀ ਸੀਗੀ, ਤਾਂ ਕਿੰਨੇ ਵਜੇ?
ਇਹ ਚੋਰੀ ਹੋਈ ਆ ਤੇ 1 ਵਜੇ ਤੋਂ ਲੈ ਕੇ 2 ਵਜੇ ਦੇ ਦਰਮਿਆਨ ਇਹ ਚੋਰੀ ਹੋਈ ਆ। ਪਰਿਵਾਰ ਨੂੰ ਰਾਤ 3 ਵਜੇ ਤੜਕੇ ਜਦੋਂ ਪਰਿਵਾਰ ਦਾ